ਬੰਦਾ ਅ, ਗੱਡੀ ਤੇ ਆਇਆ, ਕਾਫੀ ਸਪੀਡ ਤੇ ਸੀਗੀ ਗੱਡੀ, ਸੱਤਰ ਅੱਸੀ ਦੀ ਸਪੀਡ ਤੇ ਹੋਣੀ ਜੀ ਗੱਡੀ। ਮਤਲਬ ਪਿੱਛੋਂ ਉਹ ਕੀ ਕਹਿੰਦੇ ਆ, ਸਨੀ ਚਿਕਨ ਵਾਲੀ ਸਾਈਡ, ਦਮੋਰੀਆ ਪੁਲ ਸਨੀ ਚਿਕਨ ਵਾਲੀ ਸਾਈਡ ਤੋਂ ਆਇਆ। ਪਿੱਛੇ ਦੋ ਤਿੰਨ ਸਕੂਟਰ ਹੋਰ ਖੜੇ ਸੀ, ਉਹਨਾਂ ਨੂੰ ਵੀ ਘਸੀਟਦਾ ਹੀ ਲੈ ਕੇ ਆਇਆ ਜੀ ਇੱਥੇ ਤੱਕ।
ਜੀ।
ਇਹ ਸਕੂਟਰ ਖੜਾ ਸੀਗਾ ਹਜੇ, ਉਹਨਾਂ ਨੇ ਸਾਡੇ ਵਰਕਰਾਂ ਨੇ ਆ ਕੇ ਕੱਢਿਆ ਹੀ ਸੀਗਾ ਸਕੂਟਰ, ਤੇ ਉਹਨੇ ਬਿਲਕੁਲ ਲਿਆ ਕੇ ਗੱਡੀ ਇਹਦੇ ਵਿੱਚ ਮਾਰੀ।
ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
ਨੁਕਸਾਨ ਟੋਟਲ ਲਾਸ ਹੈ ਜੀ, ਇਹ ਟੋਟਲ ਲਾਸ ਹੋ ਗਿਆ। ਐਕਟਿਵਾ ਪੂਰੀ ਕੰਡਮ ਹੈ ਜੀ, ਟੋਟਲ ਲਾਸ ਹੈ।
ਤੇ ਗੱਡੀ ਚਲਾ ਕੌਣ ਰਿਹਾ ਸੀਗਾ?
ਗੱਡੀ ਕੀ ਕਹਿੰਦੇ ਆ, ਇੱਕ ਬਜ਼ੁਰਗ ਹੈਗੇ ਸੀਗੇ, ਪਚਵੰਜਾ ਸੱਠ ਸਾਲ ਦੇ ਸੀਗੇ, ਉਹ ਚਲਾ ਰਹੇ ਸੀਗੇ।
ਇਕੱਲੇ ਹੀ ਸੀਗੇ?
ਇਕੱਲੇ ਹੀ ਸੀਗੇ ਜੀ।
ਕਿੱਦਾਂ ਹੋਇਆ, ਕਿੱਦਾਂ ਦੱਸਿਆ ਨਹੀਂ ਉਹਨਾਂ ਨੇ?
ਉਹਨਾਂ ਨੇ ਕੋਈ ਦੱਸਿਆ ਨਹੀਂ, ਉਹ ਕਹਿੰਦੇ ਜੀ ਮੇਰੇ ਕੋਲ Brake ਨਹੀਂ ਲੱਗੀ, ਰੇਸ ਤੇ ਪੈਰ ਦਿੱਤਾ ਗਿਆ। ਹੁਣ ਇਹ ਤਾਂ ਕਹਿ ਨਹੀਂ ਸਕਦੇ ਜੀ, ਕੋਈ ਨਸ਼ਾ ਪਤਾ ਕੀਤਾ ਹੋਣਾ ਜੀ ਉਹਨਾਂ ਨੇ, ਤਾਂ ਹੀ ਇੱਦਾਂ ਹੋਇਆ, ਉੱਦਾਂ ਤਾਂ ਹੋ ਹੀ ਨਹੀਂ ਸਕਦਾ ਜੀ। ਨੁਕਸਾਨ ਤਾਂ ਇਹ ਕਿ ਐਕਟਿਵਾ ਟੋਟਲ ਲਾਸ ਹੋ ਗਈ ਜੀ, ਪਿੱਛੇ ਦੋ ਤਿੰਨ ਕੀ ਕਹਿੰਦੇ ਆ ਐਕਟਿਵਾ ਸਕੂਟਰ ਉਹ ਉਹ ਲਾਸ ਹੋ ਗਏ ਜੀ।
ਕਹਿੰਦੇ ਇੱਕ ਦੁਕਾਨ ਦੇ ਸ਼ਟਰ 'ਚ ਵੀ ਮਾਰ।
ਹਾਂਜੀ, ਉਹ ਪਿੱਛੇ ਹੈ ਜੀ, ਰਾਣਾ ਇਲੈਕਟ੍ਰੋਨਿਕ ਹੈ, ਉਹਨਾਂ ਦੇ ਸ਼ਟਰ 'ਚ ਵੱਜਿਆ ਜੀ। ਬਿਜਲੀ ਦਾ ਖੰਭਾ ਬਿਲਕੁਲ ਬਿਲਡਿੰਗ ਦੇ ਉੱਪਰ ਆ ਕੇ ਗਿਰਿਆ ਜੀ। ਕੱਲ੍ਹ ਨੂੰ ਕੋਈ ਜਾਨੀ ਨੁਕਸਾਨ ਵੀ ਹੋ ਸਕਦਾ ਸੀ। ਸਾਡੀ ਉੱਪਰ ਰਿਹਾਇਸ਼ ਹੈ ਜੀ, ਸਾਡੇ ਛੋਟੇ ਬੱਚੇ ਆ, ਰਿਹਾਇਸ਼ ਹੈ। ਕੱਲ੍ਹ ਨੂੰ ਉੱਨੀ ਇੱਕੀ ਹੋ ਜਾਂਦੀ ਤਾਂ ਕੌਣ ਜ਼ਿੰਮੇਵਾਰ?
ਤੇ ਬੰਦਾ
ਪੁਲਿਸ ਵਾਲੇ, ਪੁਲਿਸ ਆਈ ਸੀਗੀ ਜੀ।
ਬੰਦਾ ਮੌਕੇ ਤੋਂ ਪੁਲਿਸ ਨੇ ਕਾਬੂ ਕਰ ਲਿਆ?
ਹਾਂਜੀ, ਬੰਦਾ ਮੌਕੇ ਤੇ ਪੁਲਿਸ ਨੇ ਕਾਬੂ ਕਰ ਲਿਆ ਜੀ।
ਕਿਹੜੇ ਥਾਣੇ ਤੋਂ ਪੁਲਿਸ ਹੈ?
ਚਾਰ ਨੰਬਰ।
ਠੀਕ ਹੈ।
ਕੁਮਾਰ ਹੈ ਜੀ।
ਕੀ ਹੋਇਆ ਕੀ ਸੀਗਾ ਜੀ?
ਇਹ ਸਰ ਬਹੁਤ ਤੇਜ਼ ਗੱਡੀ ਆਈ ਹੈ, ਸੱਤਰ ਅੱਸੀ ਦੀ ਸਪੀਡ ਦੇ ਹੋਣੀ। ਉਹ ਤੋਂ ਐਕਟਿਵਾ ਤੇ ਮੋਟਰਸਾਈਕਲ ਅੱਗੇ ਲਿਆਂਦੇ ਆ, ਬਹੁਤ ਤੇਜ਼ ਨਾਲ ਲਿਆ ਕੇ ਨਾਲ ਖੰਭੇ 'ਚ ਲਿਆ ਕੇ ਮਾਰਿਆ ਇੱਥੇ।
ਅੱਛਾ ਜੀ। ਅੱਛਾ।
ਇੱਕ ਐਕਟਿਵਾ ਨੇ, ਇੱਕ ਆਪਣਾ ਮੋਟਰਸਾਈਕਲ ਹੈ, ਇੱਕ ਸਾਈਕਲ ਹੈ, ਉਹਨਾਂ ਨੇ ਸਾਰਾ ਤੋੜ ਭੰਨ ਕਰ ਦਿੱਤੀ।
ਇਹ ਜਾਨੀ ਨੁਕਸਾਨ ਤਾਂ
ਜਾਨੀ ਨੁਕਸਾਨ ਨਹੀਂ ਹੋਇਆ ਕੋਈ, ਬਚਾਅ ਹੋ ਗਿਆ ਇਸ ਚੀਜ਼ ਨਾਲ।
ਬਚਾਅ ਹੋ ਗਿਆ।
ਹਾਂਜੀ।
ਕਹਿੰਦੇ ਸ਼ਟਰ ਦੇ ਅੰਦਰ ਵੀ ਗੱਡੀ ਵਾਰ।
ਸ਼ਟਰ ਦੇ ਬਾਰੇ ਉਹ ਮੋਟਰਸਾਈਕਲ ਵਾਲੀ ਘੁੰਮ ਗਈ ਗੱਡੀ, ਨਹੀਂ ਤਾਂ ਉਹ ਕੰਮ ਹੋ ਜਾਣਾ ਸੀ, ਅੰਦਰ ਹੀ ਜਾਣੀ ਸੀ ਇਹ ਗੱਡੀ।
ਅੰਦਰ ਹੀ ਚੱਲ ਜਾਣੀ ਦੁਕਾਨ ਤੇ ਇਹ ਜਿਹੜਾ ਏਰੀਆ ਹੈ ਕੋਈ ਐਡਾ ਖੁੱਲ੍ਹਾ ਡੁੱਲਾ ਨਹੀਂ, ਟਾਈਟ ਹੈ, ਇੰਨੀ ਤੇਜ਼ ਤੇਜ਼ ਸਪੀਡ ਤੇ ਗੱਡੀ।
ਅੰਦਰ ਹੀ ਚੱਲ ਜਾਣਾ, ਹਾਂਜੀ, ਦੁਕਾਨ ਦੇ ਅੰਦਰ ਹੀ ਜਾਣੀ, ਅੰਦਰ ਜਾਣ ਦਾ ਹੰਬਾ ਹੋਈ ਨਾ। ਹਾਂਜੀ। ਹਾਂਜੀ, ਟਾਈਟ ਹੈ ਜੀ। ਇਹ ਤੇਜ਼ ਸਪੀਡ ਤੇ ਸੀਗੀ, ਹਾਂਜੀ, ਇੱਥੇ ਹੌਲੀ ਆਉਣਾ ਚਾਹੀਦਾ।
ਤੇ ਗੱਡੀ 'ਚ ਬੰਦਾ ਇੱਕੋ ਸੀਗਾ ਜੀ?
ਇੱਕੋ ਬੰਦਾ ਸੀਗਾ ਜੀ। ਉਹ ਕਹਿੰਦੇ ਸਾਹਿਬ ਵੀ ਟੈਨਸ਼ਨ 'ਚ ਸੀਗੇ। ਟੈਨਸ਼ਨ ਕਾਹਦੀ, ਨਸ਼ਾ ਹੀ ਆ ਉਹਨਾਂ ਦਾ ਵੀ।
ਅੱਛਾ, ਕਹਿੰਦਾ ਟੈਨਸ਼ਨ।
ਟੈਨਸ਼ਨ ਕੋਈ ਨਹੀਂ ਹੈਗੀ, ਨਸ਼ਾ ਉਹ ਗੱਲਾਂ ਬਣਾਈਆਂ ਗਈਆਂ ਨੇ।
ਠੀਕ ਹੈ।
ਠੀਕ ਹੈ ਜੀ।
ਮੇਰਾ ਨਾਮ ਗੁਰਦੇਵ ਸਿੰਘ ਹੈ। ਸਵੇਰੇ ਸਾਢੇ ਦਸ ਵਜੇ ਇੱਕ ਹਾਦਸਾ ਹੋਇਆ, ਇੱਕ ਬਰੀਜ਼ਾ ਗੱਡੀ ਵਾਲਾ ਸੀਗਾ। ਇਹ ਆਰ ਐਸ ਰੋਡ ਦਮੋਰੀਆ ਪੁਲ ਦੇ ਕੋਲ ਐਕਸੀਡੈਂਟ ਹੋਇਆ ਜੀ। ਇੱਕ ਬਰੀਜ਼ਾ ਗੱਡੀ ਤੇ ਇੱਕ ਪਚਵੰਜਾ ਸਾਲ ਦਾ ਬਜ਼ੁਰਗ ਸੀਗਾ ਜੀ। ਉਸ ਵੱਲੋਂ ਸੱਤਰ ਅੱਸੀ ਸਪੀਡ ਤੇ ਸੀਗਾ ਸੀਗਾ ਤੇ ਉਸ ਤੋਂ ਕੀ ਕਹਿੰਦੇ Brake ਨਹੀਂ ਲੱਗੀ ਹੈਗੀ ਤੇ ਆਂਦੇ ਆਂਦੇ ਉਹਨੇ ਚਾਰ ਪੰਜ ਗੱਡੀਆਂ ਦਾ ਨੁਕਸਾਨ ਕੀਤਾ, ਖੰਭਾ ਵੀ ਟੁੱਟਿਆ ਹੋਇਆ, ਇੱਕ ਐਕਟਿਵਾ ਦਾ ਵੀ ਲੋਸ ਕੀਤਾ ਉਹਨੇ ਪੂਰਾ।
ਕਿਹੜੀ ਕਿਹੜੀ ਚੀਜ਼ ਦਾ ਨੁਕਸਾਨ ਹੋਇਆ?
ਇੱਕ ਦੁਕਾਨ ਰਾਣਾ ਇਲੈਕਟ੍ਰੋਨਿਕਸ ਹੈਗੇ ਆ, ਉਹਨਾਂ ਦੀ ਦੁਕਾਨ ਦਾ ਸ਼ਟਰ ਵੀ ਟੁੱਟਿਆ, ਸ਼ੀਸ਼ਾ ਵੀ ਟੁੱਟਿਆ। ਅੱਗੇ ਦੋ ਤਿੰਨ ਐਕਟਿਵਾ ਤੋੜੀਆਂ ਉਹਨਾਂ ਨੇ। ਅੱਗੇ ਆ ਕੇ ਫਿਰ ਉਹਨਾਂ ਨੇ ਖੰਭੇ ਤੇ ਮਤਲਬ ਕਿ ਕੀ ਕਹਿੰਦੇ ਆ ਤੋੜਿਆ।
ਤੇ ਲੱਗਦਾ ਕਿ ਉਦੋਂ ਕੋਈ ਲੱਗਦਾ ਕੋਈ ਨਸ਼ਾ ਕੀਤਾ ਹੋਣਾ ਜਾਂ ਕੀ? ਉਹਨਾਂ ਨੂੰ ਪੁੱਛਿਆ, ਕਾਰਨ ਪੁੱਛਿਆ ਜਦੋਂ ਹੋਇਆ?
ਕੁਛ ਡਿਪਰੈਸ਼ਨ 'ਚ ਲੱਗ ਰਹੇ ਸੀਗੇ ਉਹ। ਹਾਂਜੀ।
ਤੇ ਪੁਲਿਸ ਵਗੈਰਾ ਆਈ?
ਪੁਲਿਸ ਆਈ ਸੀ ਜੀ।
ਤੇ ਲੈ ਗਈ ਉਹਨਾਂ ਨੂੰ?
ਹਾਂਜੀ, ਚਾਰ ਨੰਬਰ ਥਾਣੇ ਲੈ ਗਏ।
ਹੁਣ ਕੀ ਮੰਗ ਕੀ ਕਰਦੇ ਆ, ਮਤਲਬ ਕਿਸ ਤਰ੍ਹਾਂ ਮਤਲਬ ਦੇਖਦੇ ਹੋ?
ਉਹ ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਨੂੰ ਇਨਸਾਫ ਦਿੱਤਾ ਜਾਵੇ।